ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਮੈਂ ਵੀ ਸੱਜਣੋ ਆਸ ਕਰਦੇ ਹਾਂ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਆਪਾਂ ਪਹੁੰਚ ਗਏ ਸੀ ਮਾਨਸਾ ਮੰਡੀ, ਤੁਹਾਨੂੰ ਦਿਖਾਉਣੇ ਆ ਇੱਥੇ ਜਾਨਵਰ ਕਿੱਦਾਂ ਦੇ ਆ ਤੇ ਕੀ ਰੇਟ ਹੈ। ਅੱਜ ਦੋ ਮੰਡੀਆਂ ਹੈ, ਅੱਜ ਮੌੜ ਦੀ ਵੀ ਮੰਡੀ ਹੈ, ਉਸ ਕਰਕੇ ਥੋੜ੍ਹਾ ਜਿਹਾ ਘੱਟ ਹੀ ਲੱਗਦਾ ਕੰਮ। ਜਾਨਵਰ ਤਾਂ ਖੈਰ ਬਹੁਤ ਪਹੁੰਚਿਆ, ਦਿਖਾਉਣੇ ਆ ਤੁਹਾਨੂੰ ਟੌਪ ਟੌਪ ਦੇ ਵਧੀਆ। ਉਸ ਤੋਂ ਬਾਅਦ ਜਾਣਾ ਮੌੜ, ਇੱਕ ਦੋ ਵੀਡੀਓ ਹੋਰ ਬਣਾਉਣੀਆਂ ਭਾਈਆਂ ਦੀਆਂ। ਤੇ ਇੱਕ ਭਰਾ ਬਣ ਕੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੁਹਾਡੇ ਪੂਰੇ ਰਿਕੁਐਸਟ ਹੈ ਬਹੁਤ ਵੱਡੀ, ਕਿਉਂਕਿ ਤੁਹਾਡੇ ਵਰਗੇ ਭਾਈਆਂ ਨਾਲ ਹੀ ਕੰਮ ਚੱਲਦਾ, ਇਕੱਲਾ ਬੰਦਾ ਕੋਈ ਵੱਡਾ ਨਹੀਂ ਹੁੰਦਾ। ਇਸ ਕਰਕੇ ਭਰਾ ਬਣ ਕੇ ਇੰਨੀ ਕੁ ਬੇਨਤੀ ਕਬੂਲ ਕਰਿਓ ਤੇ ਚੈਨਲ ਕਰ ਲਿਓ ਸਬਸਕ੍ਰਾਈਬ। ਬਾਕੀ ਧੰਨਵਾਦ ਆ ਬਾਈ ਸਾਰੇ ਵੀਰਾਂ ਦਾ ਜਿਹੜੇ ਆਪਣੀ ਵੀਡੀਓ ਦੇਖਦੇ ਆ। ਲੈ ਵੀ ਮਿੱਤਰੋ, ਹੁਣ ਆਪਾਂ ਪਹੁੰਚ ਗਏ ਇਹ ਮੰਡੀ 'ਚ, ਤੁਹਾਨੂੰ ਕਰਾਉਣੇ ਆ ਦਰਸ਼ਨ, ਕਿਹੜੀ ਕਿੰਨੇ ਦੀ ਹੈ ਤੇ ਕੀ ਗੱਲਬਾਤ ਹੈ। ਬਾਬਾ ਸੁੱਖ ਰੱਖੇ, ਤੁਹਾਨੂੰ ਕਰਾਉਣੇ ਆ ਸਾਰੇ ਦਰਸ਼ਨ। ਆ ਜਾਓ, ਮਿਲਦੇ ਆ ਮੰਡੀ ਜਾ ਕੇ। ਲੈ ਵੀ ਸੱਜਣੋ, ਤੁਹਾਨੂੰ ਆਹ ਬੈਟ ਦਿਖਾਉਣੇ ਆ, ਇੱਧਰ ਹੀ ਤੋਰ ਲੈ ਬਾਈ। ਪਹਿਲਾ ਸੂਆ, ਛੋਟੀ ਉਮਰ ਦੀ, ਉਹ ਤਾਂ ਮੈਂ ਲਾਏ ਦੰਦਾਂ 'ਚ ਹੀ। ਬਾਕੀ ਬਾਈ ਨਾਲ ਕਰਾਂਗੇ ਗੱਲਬਾਤ, ਕਿੰਨਾ ਸੂਆ, ਕਿੰਨਾ ਦੁੱਧ ਹੈ, ਕੈ ਦਿਨ ਹੋ ਗਏ ਸੂਈ ਨੂੰ। ਮੋੜ ਲਾ ਬਾਈ, ਫਿੱਟ ਫਿੱਟ ਲੇਵਾ, ਬਾਹਰਲੀਆਂ ਗਾਂ ਵਰਗਾ, ਕੋਈ ਲੌਂਕਣਾ ਨਹੀਂ, ਕੁੱਚਾਂ ਤੋਂ ਉੱਪਰ ਹੈ ਵਧੀਆ। ਮਿਕਸ ਜੀ ਲੱਗਦੀ ਥੋੜ੍ਹੀ ਜਿਹੀ ਐਚ ਐਫ ਚ। ਇਹਦਾ ਦੁੱਧ ਵੀ ਚਿੱਟਾ ਹੁੰਦਾ, ਵਧੀਆ ਹੁੰਦਾ। ਬਾਕੀ ਬਾਈ ਨਾਲ ਕਰਦੇ ਆਪਾਂ ਗੱਲਬਾਤ, ਕੀ ਰੇਟ ਹੈ, ਕਿੰਨਾ ਚਿਰ ਹੋ ਗਿਆ ਸੂਈ ਨੂੰ, ਕਿੰਨਾ ਦੁੱਧ ਹੈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜਿਹੜੀ ਵੀ ਆਪਾਂ ਬੈਠ ਤੋਰ ਕੇ ਦੇਖੀਏ, ਕਿੰਨਵਾਂ ਸੂਆ ਇਹ?
ਪਹਿਲਾ ਸੂਆ ਬਾਈ।
ਪਹਿਲਾ ਸੂਆ। ਕੈ ਦਿਨ ਹੋ ਗਏ ਸੂਈ ਨੂੰ?
ਤੀਜਾ ਦਿਨ ਆ ਬਾਈ ਅੱਜ।
ਤੇ ਦੁੱਧ ਕਿੰਨਾ ਬਾਈ, ਸਹੀ ਜਾ ਜਾਂ ਚੋਣ ਵਾਲਾ?
ਦੁੱਧ ਬਾਈ 11 ਲੀਟਰ ਬੋਲਾ ਹੈਗਾ।
ਹੈਗਾ ਤਿਆਰ?
ਹਾਂ ਜਮਾ ਤਿਆਰ, ਜਮਾ ਤੂੰ ਗਾਰੰਟੀ ਨਾਲ ਲੈ ਜੇ ਭਾਵੇਂ।
ਜੇ ਕੋਈ ਚੋ ਕੇ ਆਖੇ? ਠੀਕ ਹੈ ਬਾਈ। ਪਹਿਲਾ ਸੂਆ 11 ਕਿਲੋ ਬਾਈ ਕਹਿੰਦਾ ਬੋਲਾ ਤਿਆਰ ਹੈ, 3 ਕੁ ਦਿਨ ਹੋ ਗਏ ਸੂਈ ਨੂੰ। ਬਾਈ ਨੇ ਨਾੜੂਆ ਤਾਂ ਦਿਖਾਇਆ ਸੀ ਕਰ ਬੱਚੇ ਦਾ ਉਠਾ ਕੇ। ਤੇ ਪਿੰਡ ਕਿਹੜਾ ਬਾਈ ਆਪਣਾ?
ਸਹਾਰਨਾ।
ਨੰਬਰ ਬਾਈ?
62808 97383।
ਹਾਂਜੀ ਬਾਈ। ਤੇ ਕੀ ਰੇਟ ਆ ਬਾਈ ਜਾਇਜ਼ ਇਹਦਾ?
ਜਾਇਜ਼ ਆ ਬਾਈ, ਮੁੱਲ ਤਾਂ 52,000 ਕਰਦੇ ਆ, 47,000 ਦੀ ਵੱਛੀ ਦੇ ਦਿਆਂਗੇ ਆਪਾਂ।
ਠੀਕ ਹੈ। 47,000 ਦੀ ਬਾਈ ਕਹਿੰਦਾ ਵੱਛੀ ਦੇ ਦਿਆਂਗੇ। ਗੱਲ ਕਰ, ਰੇਟ ਤਾਂ ਹੋ ਜਾਂਦਾ ਹੁੰਦਾ, ਰੇਟ ਦੀ ਕੋਈ ਵੱਡੀ ਗੱਲ ਨਹੀਂ, ਜਾਨਵਰ ਪਸੰਦ ਆਉਣਾ ਚਾਹੀਦਾ। ਥਣਾ ਤੁਣਾ ਦੀ ਵਧੀਆ, ਮੁੱਠੀ ਵਾਲਾ ਥਣ ਲੱਗਿਆ। ਬਾਕੀ ਫਿਕਸ ਬਹੁਤ ਆ ਹਵਾਨਾ ਗਾਂ ਦਾ।
ਬੱਚਾ ਖੜਾ ਕਰਕੇ ਦਿਖਾ ਦਿੰਦਾ।
ਨਹੀਂ ਬਸ ਬਾਈ ਕੋਈ ਗੱਲ ਨਹੀਂ, ਬੱਚਾ ਆਪਾਂ ਪਹਿਲਾਂ ਨਾੜੂਆ ਦੇਖਿਆ, ਕਾਹਨੂੰ ਵਾਰੀ ਵਾਰੀ ਖੜਾ ਕਰਨਾ। ਬੱਚਾ ਸੋਹਣਾ ਬਹੁਤ ਆ। ਗੱਲ ਕਰ, ਇਹ ਆਈ ਗਾਂ ਬਾਈ ਦੇ ਪਹਿਲਾ ਸੂਆ, ਵਧੀਆ ਮੁੱਠੀ ਵਾਲਾ ਥਣ ਲੱਗਿਆ। ਕਰ ਲਿਓ ਬਾਈ ਨਾਲ ਸੰਪਰਕ। ਧੰਨਵਾਦ ਬਾਈ।
ਬਾਈ ਆ ਜਾ ਯਾਰ।
ਲੈ ਵੀ ਸੱਜਣੋ, ਤੁਹਾਨੂੰ ਆਹ ਦਿਖਾਉਣ ਲੱਗਿਆ ਝੋਟੀ, ਬੜੀ ਟੌਪ ਕੁਆਲਿਟੀ ਦੀ ਹੈ। ਬਰੀਡ ਦੇਖੋ ਜਿੰਨੀ ਹੈ ਬਰੀਡ, ਪੂਰੀ ਫੁੱਲ ਬਰੀਡ ਹੈ। ਮੋੜ ਲਾ ਬਾਈ। ਛਾਤੀ ਛੂਤੀ ਭੋਰਾ ਨਹੀਂ ਹੈਗੀ, ਕੁੰਬਲਾਂ ਮੂਹਰੇ, ਸਿੰਗ ਸੁੰਗ ਦੀ ਬਹੁਤ ਟੌਪ ਦੀ ਹੈ, ਅਗਾੜੀ ਚੰਗੀ ਹੈ।
ਸੁਖਪਾਲ ਨੂੰ ਕਾਹਨੂੰ ਜਦੋਂ ਮੈਂ ਜਾਣਦਾ ਵਾਂ। ਆਪੋ ਆਪਦੀ ਸੋਚ।
ਜਿੰਨੀ ਹੈਗੀ ਹੈ ਪੂਰੀ ਚੰਗੀ ਹੈ, ਅਗਾੜੀ ਵਧੀਆ। ਆ ਗਿਆ ਤਾਂ ਬੱਚਾ, ਚਮੜੀ ਚੁਮੜੀ ਦੀ ਪਤਲੀ ਹੈ ਜਾਂ। ਬਾਕੀ ਬਾਈ ਨਾਲ ਕਰਾ ਦਾਂ ਗੱਲ।
ਆਇਆ।
ਸਿੰਗ ਮੂੰਹ ਮੱਥਾ ਪੂਰੀ ਟੌਪ ਦੀ ਹੈ। ਨਾੜਾਂ ਨੂੜਾਂ ਦੇਖੋ ਪਿੰਡੇ ਤੇ। ਬਾਕੀ ਲੇਵਾ ਪੂਰਾ ਫਿੱਟ ਆ ਜਮਾ, ਪੱਥਰ ਵਰਗਾ ਲੇਵਾ, ਉਂਗਲ ਨਹੀਂ ਖੁੱਭਦੀ। ਆ ਗਿਆ ਤਾਂ ਬੱਚਾ, ਇਹ ਵੀ ਅੰਦਾਜ਼ਾ ਲਾ ਲਿਓ ਕਿੰਨੇ ਕੁ ਚਿਰ ਦਾ। ਦੰਦ ਆ ਰਿਹਾ। ਬਾਕੀ ਬਾਈ ਨਾਲ ਕਰਾਉਣੇ ਗੱਲ, ਕੀ ਰੇਟ ਹੈ, ਕਿੰਨਾ ਦੁੱਧ ਹੈ, ਕਿਹੜੇ ਪਿੰਡੋਂ ਹੈ। ਲੈ ਮਿੱਤਰੋ, ਸੌਦਾ ਚੱਲੀ ਜਾਂਦਾ ਤਾਂ ਮੱਝ ਦਾ, ਬਾਕੀ ਬਾਈਆਂ ਨਾਲ ਬਾਅਦ ਚ ਕਰਾਵਾਂਗੇ ਗੱਲ। ਅਗਲੀ ਝੋਟੀ ਦਿਖਾਉਣੇ ਤੁਹਾਨੂੰ। ਮੈਂ ਵੀ ਸੱਜਣੋ ਤੁਹਾਨੂੰ ਇੱਕ ਆਹ ਮੱਝ ਹੋਰ ਦਿਖਾਉਣੇ ਆ, ਕਰ ਲਿਓ ਚੈੱਕ। ਬਰੀਡ ਇਹ 'ਚ ਵੀ ਚੰਗੀ ਹੈ, ਪਤਲੀ ਚਮੜੀ ਦੀ, ਨਾ ਕੱਦ ਵੱਡਾ ਨਾ ਛੋਟਾ। ਮੋੜ ਲਾ ਬਾਈ। ਮੀਡੀਅਮ ਹਾਈਟ, ਲੇਵਾ ਲੂਵਾ ਚੰਗਾ ਲਾਈ ਫਿਰਦੀ ਹੈ। ਸੂਇਆਂ 'ਚ ਮੱਝ ਹੈ ਮਿੱਤਰੋ। ਬਾਕੀ ਬਾਈ ਨਾਲ ਕਰਾ ਦਾਂ ਗੱਲ। ਕਿੰਨਵਾਂ ਸੂਆ, ਕਿੰਨੇ ਦਿਨ ਹੋ ਗਏ ਸੂਈ ਨੂੰ, ਕਿੰਨਾ ਦੁੱਧ ਹੈ। ਆਹ ਕਰ ਲਓ ਚੈੱਕ ਥਣ, ਥਣ ਮੁੱਠੀ ਵਾਲਾ ਲੱਗਿਆ ਵਧੀਆ।
ਚੈਨਲ ਵਾਲਾ ਬਾਈ ਨਾਲ ਗੱਲ ਕਰਾ।
ਆ ਜਾ ਬਾਈ ਯਾਰ, ਕੀ ਹੁੰਦਾ ਦੱਸ ਯਾਰ, ਆ ਜਾ।
ਹੈ ਜੀ।
ਖੜ ਇੱਧਰ।
90,000 ਹੈ ਬਾਈ ਇਹਦਾ।
ਇੱਧਰ ਖੜ ਬਾਈ ਕੋਲੇ। ਆ ਬੱਚਾ।
ਨਹੀਂ, ਇਹਦਾ ਮੁੱਲ ਤਾਂ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ। ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ, ਕਿੰਨਵਾਂ ਸੂਆ?
ਇਹ ਬਾਈ ਚੌਥੇ ਸੂਏ।
ਚੌਥਾ ਸੂਆ। ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 13 ਦਿਨ ਅੱਜ।
ਕਿੰਨਾ ਦੁੱਧ ਆ ਬਾਈ ਚੋਣ ਵਾਲਾ?
ਇਹਦਾ ਦੁੱਧ ਚੁਆਈ ਦਾ ਹੋਊਗਾ ਹੁਣ 11 ਕਿਲੋ।
ਜੇ ਵੀ ਅਗਲਾ ਚੋ ਕੇ ਚੋ ਕੇ ਆਖੇ ਲੈਣੀ ਹੈ?
ਬੱਚੇ ਨੂੰ ਛੱਡ ਕੇ ਆ ਘਰੇ ਦੋ ਟਾਈਮ ਚੋ ਲਓ ਭਾਵੇਂ।
ਬਾਈ ਕਹਿੰਦਾ ਦੋ ਚੋਲੇ, ਚਾਰ ਚੋਲੇ ਭਲਾਂ ਦੀ।
ਜਦ ਮਰਜੀ, ਜਿੰਨਾ ਮਰਜੀ।
ਬਰੀਡ ਹੈਗੀ ਹੈ ਖੈਰ ਮੱਝ 'ਚ।
ਥਣ ਵੀ ਦੀ ਸਾਫ਼ ਹੈ।
ਤੇ ਰੇਟ ਕੀ ਹੈ ਬਈ ਜਾਇਜ਼?
ਰੇਟ 85 ਦੀ ਦੇ ਦਿਆਂਗੇ ਬਾਈ ਸਹੀ।
ਮਾਣ ਤਾਣ?
ਮਾਨ ਤਾਨ 85 ਦਾ ਹੈ, ਮੁੱਲ 90 ਹੈ।
ਠੀਕ ਹੈ, ਚੱਲ ਮਾਣ ਤਾਣ ਤਾਂ ਹੋ ਜਾਂਦਾ ਹੁੰਦਾ ਬਾਈ, ਜਾਨਵਰ ਪਸੰਦ ਆਉਣਾ ਚਾਹੀਦਾ।
ਮੌਕੇ ਤੇ 1500 ਇੱਧਰ ਉੱਧਰ ਹੀ ਹੋ ਜਾਣਾ।
ਬਾਕੀ ਨੰਬਰ ਬੋਲ ਦਿਓ ਬਾਈ।
ਨੰਬਰ ਦੱਸ ਦੇ ਤੇਰਾ।
98783 98783 50192।
98783 50192। ਕਰ ਲਿਓ ਬਾਈ ਨਾਲ ਗੱਲ।
ਹਾਈਟ ਮੀਡੀਅਮ ਹੈ, ਨਾ ਵੱਡੀ ਹੈ ਨਾ ਛੋਟੀ ਆ। ਆ ਗਿਆ ਬੱਚਾ ਇਹਦਾ।
ਬੱਚਾ 13 ਦਿਨਾਂ ਦੀ ਅੱਜ, 12 ਦਿਨਾਂ ਦੀ।
13 ਕੁ ਦਿਨ ਹੋ ਗਏ ਸੂਈ ਨੂੰ। ਬਾਈ ਕਹਿੰਦਾ 11 ਕਿਲੋ ਦੁੱਧ ਆ ਚੋਣ ਵਾਲਾ। ਆਹ ਥਣ ਲੱਗਿਆ। ਬਾਕੀ ਮਿਲਦੇ ਆ ਬਾਈ ਅੱਗੇ ਜਾ ਕੇ। ਲੈ ਵੀ ਸੱਜਣੋ, ਤੁਹਾਨੂੰ ਕਾਹ ਝੋਟੀ ਦਿਖਾਉਣੇ ਆ। ਝੋਟੀ ਇਹ ਵੀ ਬਰੀਡ ਵਾਲੀ ਹੈ, ਗੱਲ ਕਰ ਥੋੜੀ ਫਿੱਕੀ ਹੈ। ਮੋੜ ਲਾ ਬਾਈ। ਥਣ ਲੈ ਬਾਈ ਇਹਨੂੰ ਵੀ ਟੌਪ ਦਾ ਲੱਗਿਆ, ਜੱਤ ਵਾਲੀ ਝੋਟੀ ਕਹਿ ਸਕਦੇ ਆਪਾਂ। ਸਿੰਗਾਂ ਸੁੰਗਾਂ ਵਾਲੀ ਕੁੰਡੀ ਹੈ, ਬਸ ਥੋੜੀ ਫਿੱਕੀ ਹੈ ਉੱਤੋਂ। ਬੰਨ ਵਾਲਾ ਬਾਈ। ਇੱਥੋਂ ਕਰ ਲਿਓ ਚੈੱਕ ਬਾਈ, ਬਰੀਡ ਜੈਡ ਬਲੈਕ ਹੈ, ਪਤਲੀ ਚਮੜੀ ਦੀ ਹੈ। ਬਾਕੀ ਬਾਈ ਨਾਲ ਕਰਾਉਣਾ ਗੱਲ, ਉਧਰ ਹੀ ਖੜ ਜਾ ਬਾਈ ਕੋਲ। ਬਾਈ ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਆ ਬਾਈ?
ਅਤਲਾ ਕਲਾਂ ਬਾਈ।
ਅਤਲਾ ਕਲਾਂ। ਜਿਹੜੀ ਝੋਟੀ ਤੋਰ ਕੇ ਦਿਖਾਈ ਹੈ, ਕਿੰਨਵਾਂ ਸੂਆ?
ਇਹ ਦੂਜੇ ਸੂਏ ਆ ਬਾਈ।
ਦੂਜੇ ਸੂਏ। ਕਿੰਨਾ ਦੁੱਧ ਆ ਬਾਈ ਚੋਣ ਵਾਲਾ?
10 ਕਿਲੋ ਹਾਂ।
ਪੂਰਾ? ਜੇ ਕੋਈ ਚੋ ਕੇ ਆਖੇ ਲੈਣੀ ਹੈ?
ਹੈ ਬਾਈ।
ਚੋ ਕੇ ਆਖੇ ਲੈਣੀ ਹੈ, ਕੋਈ ਚੱਕਰ ਨਹੀਂ?
ਕੋਈ ਚੱਕਰ ਨਹੀਂ ਬਾਈ, ਜਦੋਂ ਮਰਜ਼ੀ ਆ ਜਾਏ ਘਰੇ ਆਪਣੇ।
ਹਾਂ ਬਾਈ ਦੀ ਝੋਟੀ ਆ ਗਿਆ ਬੱਚਾ। ਕਹਿ ਕਿ ਦਿਨਾਂ ਦੀ ਸੂਈ ਹੈ ਬਾਈ?
ਇਹ ਹੋਊ ਬਈ 10 20 ਕੁ ਦਿਨਾਂ ਦੀ ਸੂਈ।
ਮਗਰ ਕੀ ਹੈ ਬੱਚਾ ਬਾਈ?
ਕੱਟੀ ਹੈ ਬਾਈ।
ਮਗਰ ਕੱਟੀ, 20 ਕੁ ਦਿਨਾਂ ਦੀ ਬਾਈ ਕਹਿੰਦਾ ਸੂਈ ਹੈ। ਸਿੰਗ ਮੂੰਹ ਮੱਥੇ ਦੀ ਵੀ ਸੋਹਣੀ ਆ। ਰੇਟ ਕੀ ਹੈ ਬਾਈ ਜਾਇਜ਼ ਇਹਦਾ?
80,000 ਦੀ ਬਈ ਹੈ।
ਮਾਣ ਤਾਣ ਹੋ ਜੂਗਾ?
ਹਾਂ ਬਾਈ।
80,000 ਦੀ ਹੈ ਬਾਈ ਕਹਿੰਦਾ, ਮਾਣ ਤਾਣ ਹੋ ਜੂ। ਨੰਬਰ ਬੋਲ ਦੇ ਬਾਈ।
9517714286 ਬਾਈ।
951
77 ਵੀਰੇ 14286।
14286। ਅਤਲਾ ਕਲਾਂ ਤੋਂ ਆ ਬਾਈ, ਆਮ ਜ਼ਿਮੀਂਦਾਰ ਆ, ਕੋਈ ਵਪਾਰ ਵਾਲਾ ਕੰਮ ਨਹੀਂ। ਕਰ ਲਿਓ ਬਾਈ ਨਾਲ ਗੱਲ। ਲੇਵਾ ਲੂਆ ਕਰਮ ਵਾਲੀ ਦਾ ਫਿੱਟ ਹੈ, ਜੱਤ ਵਾਲੀ ਝੋਟੀ ਹੈ। ਬਾਕੀ ਧੰਨਵਾਦ ਬਾਈ, ਅਗਲੇ ਮਿਲਦੇ ਆ ਮੱਝ ਨਾਲ। ਆਹ ਦੇਖੋ ਮਿੱਤਰੋ, ਇਹ ਜਾਣਗੇ ਯੂਪੀ ਜਾਂ ਦਿੱਲੀ। ਇਹ ਆਪਣੇ ਪੰਜਾਬ ਦੀ ਕਰੀਮ ਕੱਟਾ ਬਹੁਤ ਟੌਪ ਦਾ, ਪਿੱਠ ਪੁੜੇ ਦਾ ਚੰਗਾ, ਟੈਸਟੀਕਲਾਂ ਦਾ ਬਹੁਤ ਟੌਪ। ਇੱਕ ਆ ਗਿਆ ਨੀਲੀ ਦਾ, ਇਹ ਵੀ ਪੂਰੇ ਸਿਰੇ ਦਾ ਹੀ ਹੈ। ਨੀਲੀ ਰਾਵੀ ਦਾ ਕੱਟਾ, ਪਿੱਠ ਪੁੜੇ ਦਾ ਟੌਪ ਹੈ। ਨਾਲ ਇਹਦੇ ਮੱਝ ਖੜੀ ਹੈ ਕੁੰਡੀ, ਖਾਸੀਆਂ ਖੜੀਆਂ ਮਿੱਤਰੋ। ਰੱਖ ਲਿਆ ਕਰੋ ਇਹ ਜਿਹੀਆਂ ਚੀਜ਼ਾਂ, ਉਹ ਰੱਖ ਲਿਆ ਕਰੋ। ਚੱਲ ਕੱਟਿਆਂ ਨੇ ਤਾਂ ਮੰਨਿਆ ਗੱਲ ਜਾਣਾ ਹੀ ਆ ਉਧਰ। ਕੱਟੀਆਂ ਵੀ ਭਰਾਵਾ ਬਥੇਰੀਆਂ ਚੰਗੀਆਂ ਵੇਚ ਜਾਂਦੇ ਵਿੱਚ।
ਆਹ ਦੇਖੋ, ਇਹ 'ਚ ਕੀ ਕਮੀ ਹੈ? ਝੋਟੀ ਦਾ ਕੱਦ ਦੇਖੋ ਬਾਈ, ਜਾਤ ਦੇਖੋ ਕੀ ਹੈ ਇਹਦੀ। ਗੱਲ ਕਰਾਏ ਨਾ ਸਿੱਟਿਆ ਕਰੋ ਭਰਾਵੋ, ਮਾੜੀ ਮੋਟੀ ਦਵਾਈ ਦਵਾ ਲਿਆ ਕਰੋ। ਵਧੀਆ ਮੁੱਠੀਆ ਥਣ ਲੱਗਿਆ, ਟੌਪ ਬਰੀਡ ਫੁੱਲ ਆ ਬਾਈ ਯਾਰ, ਕੋਈ ਕਹਿ ਨਹੀਂ ਸਕਦਾ ਜੇ ਬਰੀਡ ਘੱਟ ਹੈ। ਆਹ ਕੱਟਾ ਦੇਖੋ, ਬਹੁਤ ਸੋਹਣਾ ਕੱਟਾ ਹੈ। ਇਹੀ ਝੋਟੇ ਬਣਦੇ ਆ ਮਿੱਤਰੋ, ਉਹੀ ਨਾ ਮਾੜੀ ਗੱਲ ਪਿੱਛੇ ਦੇ ਦਿਆ ਕਰੋ ਯਾਰ। ਇਹੀ ਰਿੰਗਾਂ 'ਚ ਖੜਦੇ ਆ ਬਥੇਰੇ, ਵਿੱਚ ਸੁਣਦੇ ਆ ਬਾਈ ਕਹਿੰਦਾ ਕੱਟਿਆਂ ਵਾਲੇ ਤੋਂ ਲਈ ਸੀ, ਇਹੀ ਜਾਂਦੇ ਆ ਉੱਥੇ ਰਿੰਗਾਂ 'ਚ। ਆਹ ਦੇਖੋ ਕੀ ਮਾੜਾ ਇਹ 'ਚ, ਦੱਸਿਓ ਭਰਾਵੋ ਕਮੈਂਟ ਕਰਕੇ। ਮੈਨੂੰ ਤਾਂ ਲੱਗਦਾ ਨਹੀਂ ਕਿਤੋਂ ਮਾੜਾ, ਜੇ ਹੋਰ ਨੂੰ ਲੱਗਦਾ ਹੋਵੇ ਤਾਂ ਕਹਿਣਾ ਕੀ ਹੈ। ਬਹੁਤ ਟੌਪ ਕੁਆਲਿਟੀ ਦਾ ਕੱਟਾ, ਆਹ ਵੀ ਟੌਪ ਦਾ ਹੀ ਹੈ। ਅੱਜ ਮੌੜ ਮੰਡੀ ਹੈ, ਕਰਾਲੀ ਮੰਡੀ ਹੈ, ਤਾਂ ਕਰਕੇ ਘੱਟ ਆ ਮਾਲ, ਨਹੀਂ ਇੱਥੇ ਬਾਹਲਾ ਹੁੰਦਾ ਵੀ ਹਜ਼ਾਰ ਹੁੰਦੀ ਮੱਝ ਕੋਈ, ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਮੱਝਾਂ ਜਾਣ ਲੱਗ ਗਈਆਂ, ਪੰਜਾਬ ਹਰਿਆਣਾ ਹੋ ਜੂ ਖਾਲੀ, ਫਿਰ ਆਪਾਂ ਤਰਸਾਂਗੇ ਇਹਨਾਂ ਨੂੰ, ਇਹ ਮੁੜਨੀਆਂ ਨਹੀਂ। ਚਲੋ ਬਾਕੀ ਬਾਈ ਦਿਖਾਉਣੇ ਅਗਲੀ ਮੱਝ, ਇਹ ਸੰਗਤ ਨੇ ਦੇਖਣਾ ਰੱਖਣੀ ਆ ਗਾਂਹ ਨੂੰ ਕਹੀਂ ਵੇਚਣੇ ਆ। ਮੈਂ ਮਿੱਤਰੋ ਤੁਹਾਨੂੰ ਇੱਕ ਆਹ ਮੱਝ ਦਿਖਾਉਣ ਲੱਗਿਆ, ਸਾਰੀ ਮੰਡੀ 'ਚ ਟੌਪ ਕੁਆਲਿਟੀ ਹੈ ਅੱਜ ਦੀ ਮੰਡੀ ਦੀ। ਚੈੱਕ ਕਰ ਲੇਵਾ ਲੂਵਾ, ਉਂਗਲ ਨਹੀਂ ਖੁੱਭਦੀ, ਅਗਾੜੀ ਵੀ ਚੰਗੀ ਹੈ, ਮੁੱਠੀ ਵਾਲਾ ਥਣ ਲੱਗਿਆ, ਸਰੀਰਕ ਢਾਂਚੇ ਦੀ ਬਹੁਤ ਟੌਪ ਦੀ ਮੱਝ ਹੈ। ਜੈਡ ਬਲੈਕ ਹੈ ਤੇ ਜੈਡ ਬਲੈਕ ਹੀ ਬੱਚਾ ਮਗਰ, ਬੱਚਾ ਵੀ ਛੋਟਾ ਹੀ ਹੈ। ਹੁਣ ਚੈੱਕ ਕਰ ਲਿਓ, ਵਧੀਆ ਮੁੱਠੀ ਵਾਲਾ ਥਣ ਲੱਗਿਆ, ਪਿੱਠ ਪੁੜੇ ਦੀ ਬਹੁਤ ਲੰਬਾਈ ਹੈ, ਚੜਾਈ ਬਥੇਰੀ ਹੈ ਮੱਝ ਦੀ, ਕੈਮਰੇ ਪਿੱਛੇ ਹੋ ਕੇ ਆਉਂਦੀ ਹੈ ਥੋੜ੍ਹੀ ਜਿਹੀ। ਸਿੰਗ ਮੂੰਹ ਮੱਥਾ ਕਰ ਲਓ ਚੈੱਕ, ਸਿੰਗਾਂ ਦੀ ਸੋਹਣੀ ਹੈ। ਬਾਕੀ ਬਾਡੀ ਬਣਤਰ ਦਾ ਤਾਂ ਕੋਈ ਕਹਿ ਹੀ ਨਹੀਂ ਸਕਦੇ। ਹਾਈਟ ਫੁੱਲ ਹੈ, ਲੋੜ ਨਹੀਂ ਹਾਈਟ ਪੁੱਛਣ ਦੀ। ਬਾਕੀ ਲੇਵੇ ਲੂਵੇ ਦੀ ਬਹੁਤ ਟੌਪ ਦੀ ਕੁਆਲਿਟੀ ਹੈ। ਬਾਕੀ ਬਾਈ ਨਾਲ ਕਰਦੇ ਹਾਂ ਗੱਲ, ਕਹਿਮਾ ਸੂਆ ਕੀ ਗੱਲਬਾਤ ਹੈ। ਸਤਿ ਸ੍ਰੀ ਅਕਾਲ ਬਾਈ, ਜਿਹੜੀ ਆ ਮੱਝ ਦਿਖਾਈ ਹੈ ਕਹਿਮਾ ਸੂਆ ਬਾਈ ਇਹ?
ਸਤਿ ਸ਼੍ਰੀ ਅਕਾਲ ਜੀ। ਤੀਜਾ ਸੂਆ ਜੀ।
ਤੀਜਾ ਸੂਆ। ਤੇ ਪਿੰਡ ਕਿਹੜਾ ਤੁਹਾਡਾ?
ਖਿਆਲਾ ਕਲਾਂ ਜੀ।
ਖਿਆਲਾ ਕਲਾਂ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਈ 15 ਦਿਨ।
15 ਦਿਨ ਸੂਈ ਨੂੰ। ਤੇ ਕਿੰਨਾ ਦੁੱਧ ਆ ਬਾਈ ਚੋਣ ਵਾਲਾ ਹੁਣ?
12 ਤੋਂ ਉੱਪਰ ਉੱਪਰ ਆ ਜੀ।
12 ਤੋਂ ਉੱਪਰ ਹੈ। ਇਹ ਗੱਲ ਬਾਈ ਨੇ ਸਹੀ ਕਹੀ ਆ, ਨਹੀਂ ਅਗਲਾ ਐਵੇਂ ਕਹਿ ਜਾਂਦਾ 18 17 18। ਇਹ ਬਾਈ ਵੀ ਆਮ ਕਿਸਾਨ ਆਪਣੇ ਵਰਗਾ, ਘਰੇ ਪਾਲਣ ਵਾਲਾ ਮੱਝਾਂ। ਤੇ ਰੇਟ ਕੀ ਆ ਬਾਈ ਜਾਇਜ਼ ਇਹਦਾ?
1.20 ਹੈ ਜੀ।
ਇੱਕ ਵੀ ਦੇਣ ਲੈਣ ਵਾਲਾ ਬਾਈ
ਦੇ ਦਾਂਗੇ ਇੱਕ ਪੰਜ ਪੁੰਜ ਦੀ ਜੀ।
ਹਾਂਜੀ, ਬਾਕੀ ਰੇਟ ਤਾਂ ਹੋ ਜਾਂਦਾ ਨਾ, ਜਾਨਵਰ ਪਸੰਦ ਆਉਣਾ ਚਾਹੀਦਾ।
ਲੇਵਾ ਪੱਥਰ ਵਰਗਾ ਮੱਝ ਦਾ, ਜੈਡ ਬਲੈਕ ਹੈ ਪੂਰੀ, ਪਿੱਠ ਪੁੜੇ ਦੀ ਬਹੁਤ ਲੰਮਾਈ ਹੈ। ਵੀ ਅੱਜ ਦੀ ਮੰਡੀ ਦੀ ਆਪਾਂ ਤਾਂ ਟੌਪਰ ਹੀ ਕਹਿ ਸਕਦੇ ਹਾਂ ਮੱਝ। ਇਹ ਜੀ ਮੱਝ ਨਹੀਂ ਹੈਗੀ ਇੱਥੇ ਕੋਈ। ਤਿੰਨ ਮੰਡੀਆਂ ਅੱਜ, ਮੌੜ, ਕਲਾਰੀ ਤੇ ਮਾਨਸਾ। ਛਾਤੀ ਛੂਤੀ ਜਮੇ ਹੀ ਨਹੀਂ ਹੈਗੀ, ਉਹ ਇੱਕੋ ਜਿਹੀ ਹੈ ਸਾਰੀ ਮੱਝ ਚਾਰ ਚਫੇਰੋਂ। ਇਹਦੀ ਕੈਟਿੰਗ ਕੂਟਿੰਗ ਕਰੀ ਹੁੰਦੀ, ਇਹਦਾ ਬੰਬ ਬਣ ਜਾਂਦੀ। ਬਾਕੀ ਪੱਕੇ ਲੇਵੇ ਦੀ ਹੈ। ਚਵਾਈ ਚੁਈ ਦੀ ਪੋਲੀ ਹੈ ਬਾਈ?
ਬੁੜੀ ਜੋਨੀ ਆਪਣੇ।
ਅੱਛਾ, ਨੰਬਰ ਕਿੰਨਾ ਬਾਈ ਤੇਰਾ?
99686।
99 686।
686। 44154।
44154। ਨਾਮ ਕੀ ਹੈ ਬਾਈ?
ਰਚਨਾ ਜੀ।
ਰਚਨ, ਰਚਨ ਬਾਈ ਦਾ ਨਾਂ ਹੈ, ਖਿਆਲਾ ਕਲਾਂ ਪਿੰਡ ਹੈ। ਬਾਕੀ ਆਹ ਲੰਬਾਈ ਮੈਨੂੰ ਬਹੁਤ ਲੱਗਦੀ ਇਹਦੀ, ਪਿੱਠ ਪੁੜੇ ਦੀ ਬਹੁਤ ਟੌਪ ਦੀ ਹੈ ਮਗਰੋਂ ਮੱਝ। ਬਾਕੀ ਤੁਸੀਂ ਚੈੱਕ ਕਰ ਲਿਓ, ਪੈਸੇ ਲਾਉਣੇ ਆ। ਆਹ ਦੇਖੋ, ਹੁਣ ਚੈੱਕ ਕਰੋ, ਆਹ ਚੀਜ਼ ਹੈ, 18 ਕਿਲੋ ਵਾਲੀ ਨੂੰ ਫੇਲ ਕਰਦੀ ਹੈ ਮੱਝ। ਆਹ ਕਹਿੰਦਾ ਬੱਚਾ ਵੀ ਛੋਟਾ ਜਿਹਾ, ਜੈਡ ਬਲੈਕ ਹੈ। ਬਾਕੀ ਬਣਾ ਲਿਓ ਬਾਈ ਨਾਲ ਸੰਪਰਕ। ਇਹ ਸੀ ਮਿੱਤਰੋ ਮਾਨਸਾ ਮੰਡੀ। ਅੱਜ ਦੋ ਤਿੰਨ ਮੰਡੀਆਂ ਰਲ ਗਈਆਂ ਨਾਲ, ਕੁਰਾਲੀ, ਮੌੜ ਤੇ ਮਾਨਸਾ। ਉਹਦਾ ਕਰਕੇ ਥੋੜ੍ਹੀਆਂ ਮੱਝਾਂ ਘੱਟ ਆਈਆਂ ਸਾਨੂੰ, ਜਿੰਨੀਆਂ ਟੌਪ ਜੀ ਇਹ ਦਿਖਾਤੀਆਂ। ਬਾਕੀ ਮੱਝਾਂ ਠੀਕ ਆਈਆਂ ਹੁਣ, ਇੰਨੀਆਂ ਨਹੀਂ ਆਈਆਂ। ਗਾਹਕ ਵੀ ਥੋੜ੍ਹਾ ਜਿਹਾ ਘੱਟ ਸੀ, ਦੋ ਤਿੰਨ ਮੰਡੀਆਂ ਕਰਕੇ ਫਰਕ ਤਾਂ ਪੈ ਜਾਂਦਾ। ਇਹ ਤੁਹਾਨੂੰ ਦਿਖਾਤੀਆਂ ਨੇ ਮੱਝਾਂ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਜਿਹੜੇ ਵੀਡੀਓ ਦੇਖਦੇ ਆ। ਇਹ ਸੌਦੇ ਚੱਲੀ ਜਾਂਦੇ, ਥੋੜ੍ਹੀਆਂ ਰਹਿ ਗਈਆਂ ਮੱਝਾਂ ਹੁਣ। ਬਾਕੀ ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਹੋਈ, ਕਰ ਲਿਓ ਸੰਪਰਕ। ਦੇ ਦਿਓ ਭਰਾ ਬਣ ਕੇ ਸੇਵਾ ਦਾ ਮੌਕਾ। 94634 94621 ਇਹ ਨੰਬਰ ਆ ਮਿੱਤਰੋ, sardulgarh ਏਰੀਆ ਆਪਣਾ। ਤੇ ਬਾਬਾ ਸੁੱਖ ਰੱਖੇ, ਫਿਰ ਆਪਾਂ ਬਣਾ ਜਾਂਗੇ ਆ ਕੇ। ਬਾਕੀ ਧੰਨਵਾਦ ਆ ਬਾਈ ਸਾਰੇ ਵੀਰਾਂ ਦਾ, ਵੀਡੀਓ ਜਿਹੜੇ ਦੇਖਦੇ ਆ, ਟਾਈਮ ਕੱਢਦੇ ਹਨਾ। ਇਹ ਤੁਹਾਨੂੰ ਦਿਖਾਤੀ ਮਾਨਸਾ ਮੰਡੀ, ਤੇ ਹੁਣ ਜੇ ਲੋਟ ਲੱਗਿਆ ਵਗ ਜਾਂਗੇ ਮੌੜ ਤੇ, ਨਹੀਂ ਭਰਾਵਾ ਦੋ ਫੋਨ ਆ ਰਹੇ ਕਿਤੇ ਘਰੋਂ ਬਣਾਉਣੀਆਂ, ਜਾਵਾਂਗੇ ਹੁਣ। ਬਾਬਾ ਸੁੱਖ ਰੱਖੇ, ਵਾਹਿਗੁਰੂ ਮਿਹਰ ਕਰੇ। ਬਾਕੀ ਤੁਹਾਡੇ ਵਰਗੇ ਭਾਈਆਂ ਦਾ ਸਾਥ ਚਾਹੀਦਾ ਹੈ, ਬੰਦਾ ਦਬਦਾ ਹੀ ਨਹੀਂ। ਤੇ ਨੰਬਰ ਆ ਮੇਰਾ 94634 94621, ਕਰ ਲਿਓ ਸੰਪਰਕ ਭਰਾ ਵੀਡੀਓ ਬਣਾਉਣ ਲਈ। ਤੇ ਆਵਾਂਗੇ ਤੁਹਾਡੇ ਪਹਿਲੇ ਸੱਦੇ ਤੇ, ਪਹਿਲੀ ਚਿੱਠੀ ਤੇ ਆਵਾਂਗੇ। ਚਿੱਠੀਆਂ ਖੈਰ ਪਹਿਲਾਂ ਹੁੰਦੀਆਂ, ਹੁਣ ਤਾਂ ਬੰਦਾ ਫੋਨ ਹੀ ਘੁਮਾਉਂਦਾ ਜਾਂ ਮੈਸੇਜ ਕਰ ਦਿੰਦਾ ਭਰਾਵੋ, ਤੇ ਫਿਰ ਜਾਣ ਵਾਲਾ ਵੀ ਉਹਦੀ ਵੱਜਦਾ। ਵਾਹਿਗੁਰੂ ਮਿਹਰ ਕਰੇ। ਆਪਣੀਆਂ ਦੋ ਤਿੰਨ ਮੱਝਾਂ ਹੀ ਤੁਹਾਨੂੰ ਲੈ ਮਿਲਕਿੰਗ ਵੀ ਦਿਖਾਵਾਂਗੇ।
ਤੇ ਵਧੀਆ, ਪਰਮਾਤਮਾ ਉਹਨਾਂ ਨੂੰ ਲੰਮੀ ਉਮਰ ਲਾਵੇ। ਬਾਕੀ ਧੰਨਵਾਦ ਆ ਬਾਈ ਸਾਰੇ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ, ਜਿਹੜਾ ਤੁਸੀਂ ਆਪਣਾ ਚੈਨਲ ਦੇਖਦੇ ਹੋ। ਮੰਡੀ ਵੀਡੀਓ ਹੋਈ ਜਾਂਦੀ ਵੱਡੀ। ਬਾਕੀ ਧੰਨਵਾਦ ਆ ਬਾਈ ਫਿਰ ਸਾਰੇ ਬਾਈਆਂ ਦਾ। ਚੈਨਲ ਨੂੰ ਭਰਾ ਬਣ ਕੇ ਲਾਜ਼ਮੀ ਸਬਸਕ੍ਰਾਈਬ ਕਰ ਲਿਓ ਜਿਹੜਾ ਬਾਈ ਰਹਿ ਗਿਆ। Sandhu dairy farm Sardulgarh, Sandhu dairy farm Sardulgarh. ਆਪਣੇ ਪੰਜ ਛੇ ਪਿੰਡ ਆ ਗਏ ਤੇ ਸੰਧੂਆਂ ਦੇ ਸਾਰੇ ਸਾਰੇ ਸੰਧੂ ਆ। ਲਾਸਟ 'ਚ ਆ ਗਿਆ ਆਪਣਾ ਸਰਸੇ ਦਾ ਏਰੀਆ ਮਿੱਤਰੋ। ਹਿਸਾਰ ਵੀ ਆਪਣੇ ਨੇੜੇ ਰਹਿ ਜਾਂਦਾ, ਘੰਟੇ 40 ਕੁ ਮਿੰਟਾਂ ਦੀ ਬਾਟ ਹੈ। ਬਾਕੀ ਤੁਹਾਨੂੰ ਦਿਖਾਵਾਂਗੇ ਅੱਗੇ ਆਪਣੇ ਘਰੋਂ ਵੀ ਚੰਗੇ ਚੰਗੇ ਜਾਨਵਰ, ਟੌਪ ਕੁਆਲਿਟੀ ਲਿਆ ਕੇ ਦੇਵਾਂਗੇ। ਆਪਣੇ ਪੰਜਾਬ 'ਚ ਵੀ ਮੱਝਾਂ ਨਾ ਆਪਾਂ ਮਿੱਤਰੋ 20 ਪਲੱਸ ਵਾਲੀਆਂ ਕਰਨੀਆਂ, ਆਪਣਾ ਇਹ ਜ਼ੋਰ ਲੱਗ ਰਿਹਾ ਪੂਰਾ ਵੀ ਹਰੇਕ ਘਰੇ 20 ਕਿਲੋ ਵਾਲੀ ਹੋਵੇ, ਜਾਇਜ਼ ਭਾਅ ਦੀ ਹੋਵੇ। ਬਾਕੀ ਬਣੇ ਰਿਹਾ ਕਰੋ ਵੀਡੀਓ ਨਾਲ ਭਰਾਵੋ, ਵੀਡੀਓ ਲਗਾਤਾਰ ਹੀ ਆਉਣਗੇ ਹੁਣ ਤੁਹਾਡੇ ਭਰਾਵਾਂ ਦੇ ਸਾਥ ਕਰਕੇ। ਧੰਨਵਾਦ ਆ ਬਾਈ ਸਾਰੇ ਵੀਰਾਂ ਦੇ, ਮਿਲਦੇ ਆ ਅਗਲੀ ਵੀਡੀਓ 'ਚ ਭਰਾਵੋ।